ਰੈਡੀ। ਲਓ ਬਈ ਆਪਾਂ ਇਸ ਜੁਗਤੀ ਦੀ ਸਕੀਮ ਸੁਣੀਏ ਡੰਡੀ। ਇਹ ਹੈ ਤਾਂ ਪੂਰਾ ਸਕੀਮੀ ਡੰਡੀ। ਆਪਾਂ ਕਾਮਯਾਬ ਹੋ ਜਾਵਾਂਗੇ ਡੰਡੀ। ਪੀਤੇ ਨੇ ਸਾਰਿਆਂ ਨੂੰ ਆਖਦਿਆਂ ਆਪਣਾ ਮੂੰਹ ਗੁਰੀ ਵੱਲ ਕੀਤਾ ਅਤੇ ਕਿਹਾ, ਹਾਂ ਬਈ ਜੁਗਤੀਆ, ਦੱਸ ਆਪਦੀ ਸਕੀਮ ਡੰਡੀ। ਲੈ ਬਈ ਸੁਣੋ ਅਤੇ ਮੰਨੋ, ਵੇਖੋ ਜੁਗਤੀ ਬਾਬੇ ਦੀ ਸਕੀਮ, ਵੇਖੋ ਆਪਾਂ ਚਿੜੀਆਂ ਫੜਨ ਵਿੱਚ ਕਾਮਯਾਬ ਕਿਵੇਂ ਹੁੰਨੇ ਆਂ ਡੰਡੀ। ਉਸ ਨੇ ਚੁਟਕੀ ਮਾਰਦਿਆਂ ਆਖਣਾ ਸ਼ੁਰੂ ਕੀਤਾ, ਲੈ ਬਈ ਪੀਤੇ, ਤੂੰ ਆਪਦੇ ਘਰੋਂ ਲੰਮੀ ਸਾਰੀ ਰੱਸੀ ਲੈ ਕੇ ਆ, ਚੰਨਾ ਆਪਦੇ ਘਰੋਂ ਟੋਕਰਾ ਲੈ ਕੇ ਆਵੇਗਾ ਅਤੇ ਸ਼ਹਿਰੀਆ ਇੱਕ ਛੋਟਾ ਜਿਹਾ ਡੰਡਾ ਲੈ ਕੇ ਆਵੇਗਾ ਡੰਡੀ। ਤਿੰਨੇ ਜਣੇ ਆਪਣੇ-ਆਪਣੇ ਘਰ ਗਏ ਅਤੇ ਆਪਣਾ-ਆਪਣਾ ਸਮਾਨ ਲੈ ਕੇ ਆਏ ਡੰਡੀ। ਸਹਿਜਪ੍ਰੀਤ ਦਾ ਮਾਮਾ ਸਹਿਜ ਦੇ ਪਿੱਛੇ-ਪਿੱਛੇ ਆ ਕੇ ਥੋੜ੍ਹੀ ਦੂਰ ਖੜ੍ਹ ਕੇ ਉਹਨਾਂ ਨੂੰ ਵੇਖਣ ਲੱਗਿਆ ਡੰਡੀ। ਗੁਰੀ ਨੇ ਡੰਡੇ ਦੇ ਇੱਕ ਸਿਰੇ ਉੱਤੇ ਰੱਸੀ ਬੰਨ੍ਹ ਲਈ ਡੰਡੀ। ਡੰਡੇ ਦੇ ਆਸਰੇ ਨਾਲ ਟੋਕਰੀ ਖੜ੍ਹੀ ਕਰਕੇ ਆਪ ਦੂਰ ਹੋ ਕੇ ਰੱਸੀ ਖਿੱਚ ਕੇ ਵੇਖੀ ਡੰਡੀ। ਇਸ ਨਾਲ ਟੋਕਰੀ ਅੱਗੇ ਨੂੰ ਆ ਕੇ ਡਿੱਗ ਪਈ ਡੰਡੀ। ਲਓ ਬਈ ਜੁਆਨੋ ਡੰਡੀ, ਆਪਣੀ ਸਕੀਮ ਸਫਲ ਹੋ ਜਾਵੇਗੀ ਡੰਡੀ। ਹਾਂ ਸੱਚ, ਆਪਾਂ ਦਾਣੇ ਲਿਆਉਣੇ ਤਾਂ ਭੁੱਲ ਹੀ ਗਏ ਸੀ ਡੰਡੀ। ਚੱਲ ਇਹ ਵੀ ਚੰਨਾ ਹੀ ਲੈ ਆਉਂਦਾ ਹੈ ਡੰਡੀ। ਉਸ ਨੇ ਖੁਸ਼ੀ ਵਿੱਚ ਉਛਲਣ ਵਾਂਗ ਕੀਤਾ ਡੰਡੀ। ਚੰਨਾ ਦਾਣੇ ਲੈ ਆਇਆ ਤਾਂ ਲੀਡਰ ਬਣਦਿਆਂ ਗੁਰੀ ਨੇ ਉਸ ਦੇ ਹੱਥੋਂ। ਸਟਾਰਟ। ਦਾਣੇ ਫੜ ਕੇ ਟੋਕਰੀ ਹੇਠਾਂ ਚੋਗ ਵਾਂਗ ਖਿਲਾਰਦਿਆਂ ਆਖਿਆ, ਵੇਖੋ ਬਈ ਜੁਆਨੋ ਡੰਡੀ, ਚੋਗਾ ਵੇਖ ਕੇ ਚਿੜੀਆਂ ਟੋਕਰੀ ਹੇਠਾਂ ਆਉਣਗੀਆਂ ਡੰਡੀ। ਜਿਵੇਂ ਹੀ ਚਿੜੀਆਂ ਚੋਗਾ ਚੁਗਣ ਆਉਣਗੀਆਂ, ਮੈਂ ਰੱਸੀ ਖਿੱਚ ਲਵਾਂਗਾ ਡੰਡੀ। ਚਿੜੀਆਂ ਟੋਕਰੇ ਹੇਠ ਆ ਜਾਣਗੀਆਂ ਡੰਡੀ। ਸ਼ਹਿਰੀਆ ਆਪਣੀ ਬਾਂਹ ਟੋਕਰੀ ਹੇਠ ਕਰਕੇ ਚਿੜੀ ਫੜ ਲਵੇਗਾ ਡੰਡੀ। ਇਸ ਤਰ੍ਹਾਂ ਇੱਕ-ਇੱਕ ਕਰਕੇ ਜਿੰਨੀਆਂ ਮਰਜ਼ੀ ਚਿੜੀਆਂ ਫੜ ਲਈਏ ਡੰਡੀ। ਚੁਟਕੀ ਮਾਰਦਿਆਂ ਗੁਰੀ ਨੇ ਉਛਲ ਕੇ ਕਿਹਾ ਡੰਡੀ, ਜਿਵੇਂ ਉਹ ਆਪਣੀ ਸਕੀਮ ਵਿੱਚ ਸਫਲ ਹੋ ਗਿਆ ਹੋਵੇ ਡੰਡੀ।
ਨਾ ਬਈ, ਆਪਾਂ ਨੂੰ ਚਿੜੀਆਂ ਦੇ ਖੰਭਾਂ ਤੋਂ ਡਰ ਲੱਗਦੈ ਡੰਡੀ। ਸਹਿਜਪ੍ਰੀਤ ਨੇ ਆਖਿਆ ਡੰਡੀ। ਡਰ ਤਾਂ ਤੇਰਾ ਆਪਾ ਆਪਾਂ ਲਾਹੁਣੈ ਡੰਡੀ। ਪਿੰਡ ਵਿੱਚ ਆਉਂਦੈਂ ਕੁਝ ਸਾਡੀ ਪਾਹ ਵੀ ਤੈਨੂੰ ਲੱਗੇ ਡੰਡੀ। ਪਰ ਚਿੜੀਆਂ ਫੜ ਕੇ ਆਪਾਂ ਕਰਾਂਗੇ ਕੀ ਪ੍ਰਸ਼ਨ ਚਿੰਨ੍ਹ। ਅਗਲੀ ਗੱਲ ਤੈਨੂੰ ਫਿਰ ਦੱਸਾਂਗੇ ਡੰਡੀ। ਓਏ ਜੁਗਤੀਆ, ਕੀ ਸਕੀਮਾਂ ਦੱਸੀ ਜਾਨੈਂ ਇਹਨਾਂ ਨੂੰ ਡੰਡੀ। ਵਾਹਵਾ ਚਿਰ ਤੋਂ ਉਹਨਾਂ ਦੀ ਗੱਲਬਾਤ ਸੁਣਦੇ ਹੋਏ ਸਹਿਜਪ੍ਰੀਤ ਦੇ ਮਾਮੇ ਨੇ ਉਹਨਾਂ ਕੋਲ ਆ ਕੇ ਪੁੱਛਿਆ ਡੰਡੀ। ਕੁਝ ਨਹੀਂ ਚਾਚਾ, ਕੁਝ ਨਹੀਂ ਡੰਡੀ। ਅਸੀਂ ਤਾਂ ਚਿੜੀਆਂ ਫੜਨੀਆਂ, ਉਹਨਾਂ ਨੂੰ ਪਿੰਜਰੇ ਵਿੱਚ ਪਾ ਕੇ ਉਹਨਾਂ ਨਾਲ ਖੇਡਿਆ ਕਰਾਂਗੇ ਡੰਡੀ। ਕਾਹਲੀ-ਕਾਹਲੀ ਨਾਲ ਗੁਰੀ ਨੇ ਸਹਿਜਪ੍ਰੀਤ ਦੇ ਮਾਮੇ ਨੂੰ ਆਪਣੀ ਸਕੀਮ ਦੱਸੀ ਡੰਡੀ। ਵੇਖੋ ਬੱਚਿਓ, ਪੰਛੀਆਂ ਨੂੰ ਰੱਬ ਨੇ ਖੰਭ ਦਿੱਤੇ ਆ ਉੱਡਣ ਵਾਸਤੇ ਡੰਡੀ। ਇਹ ਉੱਡ ਕੇ ਆਪਣਾ ਚੋਗਾ ਚੁਗਦੇ ਆ ਡੰਡੀ। ਆਜ਼ਾਦੀ ਨਾਲ ਰਹਿੰਦੇ ਆ ਡੰਡੀ। ਇਹਨਾਂ ਨੂੰ ਫੜ ਕੇ ਪਿੰਜਰੇ ਵਿੱਚ ਰੱਖਣਾ ਇਹਨਾਂ ਦਾ ਮੁੱਢਲਾ ਹੱਕ ਖੋਹਣ ਵਾਂਗ ਹੈ ਡੰਡੀ। ਤੁਹਾਨੂੰ ਪਤੈ, ਜੇ ਇਹਨਾਂ ਨੂੰ ਫੜ ਕੇ ਪਿੰਜਰੇ ਵਿੱਚ ਥੋੜ੍ਹੇ ਸਮੇਂ ਲਈ ਵੀ ਬੰਦ ਕਰੀ ਰੱਖੀਏ ਤਾਂ ਇਹ ਵਿਚਾਰੇ।